ਰੇਲਵੇ ਫਾਟਕ ਦੇ ਉੱਤੇ ਇੱਕ ਭਿਆਨਕ ਹਾਦਸਾ ਵਾਪਰਿਆ। ਦੱਸਦੀ ਹੈ ਕਿ ਜਦੋਂ ਗੇਟਮੈਨ ਦੇ ਵੱਲੋਂ ਰੇਲਵੇ ਫਾਟਕ ਨੂੰ ਬੰਦ ਕੀਤਾ ਜਾ ਰਿਹਾ ਸੀ ਤਾਂ ਅਚਾਨਕ ਹੀ ਉੱਥੇ ਇੱਕ ਟਰੱਕ ਆਉਂਦਾ ਹੈ ਤੇ ਟਰੱਕ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਸਦੇ ਚਾਲਕ ਵੱਲੋਂ ਲਾਪਰਵਾਹੀ ਵਰਤੀ ਜਾਂਦੀ ਹੈ ਅਤੇ ਫਾਟਕ ਨੂੰ ਬੰਦ ਹੁੰਦੇ ਦੇਖ ਕੇ ਜਦੋਂ ਉਸਦੇ ਵੱਲੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਫਾਟਕ ਉਸਦੇ ਵਿੱਚ ਹੀ ਫਸ ਜਾਂਦਾ ਹੈ ਅਤੇ ਟੁੱਟ ਜਾਂਦਾ ਹੈ। ਹਾਲਾਂਕਿ ਮੌਕੇ ਦੇ ਉੱਤੇ ਉਸ ਟਰੱਕ ਚਾਲਕ ਦੇ ਵੱਲੋਂ ਮੌਕੇ ਤੇ ਭੱਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰੰਤੂ ਫਾਟਕ ਉਸਦੇ ਵਿੱਚ ਫਸਿਆ ਹੋਣ ਕਰਕੇ ਉਹ ਉੱਥੇ ਹੀ ਰੁਕ ਜਾਂਦਾ ਹੈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਜੇਕਰ ਉਧਰੋਂ ਟ੍ਰੇਨ ਵੀ ਆ ਜਾਂਦੀ ਤਾਂ ਉੱਥੇ ਭਿਆਨਕ ਹਾਦਸਾ ਵੀ ਵਾਪਰ ਸਕਦਾ ਸੀ। ਤਾਂ jalandhar ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਜਦੋਂ ਗੇਟਮੈਨ ਦੇ ਵੱਲੋਂ ਫਾਟਕ ਨੂੰ ਟ੍ਰੇਨ ਆਉਣ ਤੋਂ ਪਹਿਲਾਂ ਬੰਦ ਕੀਤਾ ਜਾ ਰਿਹਾ ਸੀ ਤਾਂ ਉਸ ਸਮੇਂ ਉੱਥੋਂ ਇੱਕ ਨਿਕਲ ਰਹੇ ਟਰੱਕ ਦੇ ਵੱਲੋਂ ਲਾਪਰਵਾਹੀ ਵਰਤੀ ਗਈ ਅਤੇ ਉਸ ਟਰੱਕ ਦੇ ਚਾਲਕ ਵੱਲੋਂ ਜਦੋਂ ਮੌਕੇ ਤੇ ਉੱਥੇ ਆਪਣੇ ਟਰੱਕ ਨੂੰ ਕੱਢਣ ਲੱਗਿਆ ਤਾਂ ਉਧਰੋਂ ਤੇ ਗੇਟਮੈਨ ਦੇ ਵੱਲੋਂ ਫਾਟਕ ਨੂੰ ਲਗਾਇਆ ਜਾ ਰਿਹਾ ਸੀ ਤਾਂ ਉਹ ਫਾਟਕ ਉਸ ਦੇ ਵਿੱਚ ਫਸ ਜਾਂਦਾ ਹੈ, ਜਿਸ ਦੇ ਕਾਰਨ ਫਾਟਕ ਟੁੱਟ ਜਾਂਦਾ ਹੈ। ਹਾਲਾਂਕਿ ਮੌਕੇ ਦੇ ਉੱਤੇ ਕਾਫੀ ਲੋਕ ਇਕੱਠੇ ਹੋ ਜਾਂਦੇ ਨੇ ਤੇ ਦੂਜੇ ਪਾਸੇ ਦੱਸਿਆ ਜਾ ਰਿਹਾ ਹੈ ਕਿ ਸੁਪਰ ਫਾਸਟ ਟ੍ਰੇਨ ਆ ਰਹੀ ਸੀ, ਜਿਸ ਤੋਂ ਬਾਅਦ ਉੱਥੇ ਹੰਗਾਮਾ ਕਾਫੀ ਹੋ ਜਾਂਦਾ ਹੈ ਅਤੇ ਜਦੋਂ ਟਰੱਕ ਦੇ ਚਾਲਕ ਦੇ ਕੋਲੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਸ ਦਾ ਕਹਿਣਾ ਸੀ ਕਿ ਉਹ ਆਪਣੀ ਗੱਡੀ ਨੂੰ ਖਾਲੀ ਕਰਕੇ ਹੁਸ਼ਿਆਰਪੁਰ ਦੇ ਵੱਲ ਜਾ ਰਿਹਾ ਸੀ ਤਾਂ ਪਹਿਲਾਂ ਇਹ ਫਾਟਕ ਖੁੱਲ੍ਹਾ ਸੀ, ਉਸ ਨੂੰ ਲੱਗਿਆ ਕਿ ਸ਼ਾਇਦ ਉਸ ਦੀ ਗੱਡੀ ਨਿਕਲ ਜਾਵੇਗੀ, ਪਰੰਤੂ ਅਚਾਨਕ ਹੀ ਗੇਟਮੈਨ ਦੇ ਵੱਲੋਂ ਉੱਥੇ ਫਾਟਕ ਨੂੰ ਗਿਰਾ ਦਿੱਤਾ ਜਾਂਦਾ ਅਤੇ ਉਹ ਫਾਟਕ ਉਸ ਦੀ ਗੱਡੀ ਦੇ ਵਿੱਚ ਫਸ ਜਾਂਦਾ ਹੈ ਅਤੇ ਇਹ ਹਾਦਸਾ ਵਾਪਰ ਜਾਂਦਾ ਹੈ। ਪਰੰਤੂ ਉੱਥੇ ਹੀ ਜਦੋਂ ਗੇਟਮੈਨ ਦੇ ਨਾਲ ਗੱਲਬਾਤ ਕੀਤੀ ਤਾਂ ਉਸ ਦਾ ਕਹਿਣਾ ਸੀ ਕਿ ਕੁਝ ਗੱਡੀਆਂ ਜਦੋਂ ਫਾਟਕ ਬੰਦ ਹੋ ਰਿਹਾ ਸੀ ਤਾਂ ਉਹਨਾਂ ਦੀ ਜੋ ਹਾਈਟ ਸੀ ਉਹ ਛੋਟੀ ਹੋਣ ਕਰਕੇ ਫਟਾਫਟ ਨਿਕਲ ਗਈਆਂ ਅਤੇ ਇਸ ਚਾਲਕ ਨੂੰ ਵੀ ਜਦੋਂ ਕਿਹਾ ਗਿਆ ਕਿ ਉਹ ਆਪਣੇ ਟਰੱਕ ਨੂੰ ਖੜਾ ਕਰ ਲਵੇ, ਪਰੰਤੂ ਉਸ ਦੇ ਵੱਲੋਂ ਨਹੀਂ ਰੋਕਿਆ ਗਿਆ, ਜਿਸ ਦੇ ਕਾਰਨ ਉਹ ਜਦੋਂ ਫਾਟਕ ਨੂੰ ਲਗਾਉਣ ਲੱਗਿਆ ਤਾਂ ਉੱਥੋਂ ਦੀ ਇਸ ਦਾ ਟਰੱਕ ਨਿਕਲਦਾ ਹੋਇਆ ਉਸ ਫਾਟਕ ਦੇ ਵਿੱਚ ਫਸ ਜਾਂਦਾ ਹੈ ਅਤੇ ਇਸ ਦੇ ਵੱਲੋਂ ਉੱਥੇ ਰੋਕਣ ਦੀ ਕੋਸ਼ਿਸ਼ ਦੀ ਥਾਂ ਉੱਥੇ ਭਜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇਹ ਫਾਟਕ ਉਸ ਦੀ ਗੱਡੀ 'ਚ ਫਸਿਆ ਹੋਣ ਕਰਕੇ ਟੁੱਟ ਜਾਂਦਾ ਹੈ। ਤਾਂ ਮੌਕੇ ਦੀਆਂ ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਫਾਟਕ ਜੋ ਹੈ ਜ਼ਮੀਨ ਤੇ ਡਿੱਗਿਆ ਹੋਇਆ ਤੇ ਲੋਕ ਜੋ ਨੇ ਇੱਧਰ ਉੱਧਰ ਭੱਜਦੇ ਨਜ਼ਰ ਆ ਰਹੇ ਨੇ। ਫਿਲਹਾਲ ਇਸ ਘਟਨਾ ਦੀ ਜਾਣਕਾਰੀ ਸੀਨੀਅਰ ਅਧਿਕਾਰੀਆਂ ਨੂੰ ਵੀ ਦੇ ਦਿੱਤੀ ਗਈ ਹੈ ਤੇ ਉਹਨਾਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
नाम आपका?
मेरा नाम रवि है।
क्या बात हुई और कितने बजे हुई है?
18:40 पे बात हुई है। 29:25 गाड़ी के लिए मैं गेट बंद कर रहा था। गेट आधे से ज़्यादा बंद होने लग रहा था तो कारें नीचे से निकल रही थी। कारों की हाइट कम है। इस गाड़ी वाले ने एक बार तो ब्रेकर पे पीछे गाड़ी को स्लो किया, मैंने गेट थोड़ा और नीचे किया कि भाई गाड़ी रुकने वाली है, तो इन्होंने अपनी गाड़ी की स्पीड दोबारा से बढ़ा दी और गेट में टकरा गई। गेट में टकराने के बाद भी ये भागने की कोशिश कर रहे थे तो गेट पूरी तरह से गाड़ी में फंस गया और गाड़ी रुकी, गेट फाटक के बीच में ही रुकी, दोनों लाइनों के बीच में गाड़ी रुकी। तब इनको पकड़ लिया है, साइड में गाड़ी लगवा दी है और ये बंदे यहीं पे हैं, गाड़ी वाले ड्राइवर।
अधिकारियों को इन्फॉर्म कर दिया?
क्या जी?
अधिकारियों को बता दिया?
हाँ, मैंने एसएस jalandhar सिटी को इन्फॉर्म कर दिया है और अपने अधिकारी जो Jalandhar कैंट से हैं हमारे एसएससी, उनको भी इन्फॉर्म कर दिया है, आरपीएफ को भी इन्फॉर्म कर दिया गया है। अभी स्टाफ आए।
उस समय कौन सी गाड़ी आ रही थी?
ये ट्रेन उस समय ये 2925 पश्चिम एक्सप्रेस आ रही थी अप लाइन में।
हाँ।
ਦਵਿੰਦਰ। ਗੱਲਬਾਤ ਫਾਟਕ ਅੱਧਾ ਚੱਕਿਆ ਸੀ, ਗੱਡੀਆਂ ਲੰਘ ਰਹੀ ਸੀ, ਮੈਂ ਵੀ ਨਿਗਾਹ ਵਿੱਚ ਫਸ ਗਿਆ ਤਾ।
ਕਿੱਥੋਂ ਆ ਰਹੇ, ਕਿੱਥੋਂ ਜਾ ਰਹੇ ਸੀ?
Jalandhar ਵਾਏ ਹੁਸ਼ਿਆਰਪੁਰ ਜਾ ਰਹੇ।
ਕੀ ਲੈ ਕੇ ਆਏ ਸੀ?
ਖਾਲੀ ਸੀ ਗੱਡੀ।
ਕਿਹੜੀ ਗੱਡੀ ਸੀ ਤੁਹਾਡੀ?
ਉਹ 407 ਗੱਡੀ।
ਤੇ ਕਿਹੜੇ ਲੋਕੇਸ਼ਨ ਕਿਹੜੀ ਹੈ?
ਇੱਥੇ ਮਤਲਬ?
ਹਾਂਜੀ।
ਇੱਥੇ ਤਾਂ ਹੁਣ ਮੈਨੂੰ ਪਤਾ ਨਹੀਂ ਕਿਹੜਾ ਏਰੀਆ।
ਇਹ ਗੁਨਾਹਪੁਰਾ।
ਨਾਨਕਪੁਰਾ।